ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਕੁਛ ਕੁ ਜਿਹੜੇ ਅਸੀਂ ਵੈਲਵਟ ਦੇ, ਜਿਹੜਾ ਆਪਾਂ ਪ੍ਰੋਗਰਾਮ ਦੇ ਵਿੱਚ ਮੇਰੇ ਸੂਟ ਪਾਇਆ ਸੀ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਡਿਟੇਲ 'ਚ ਦਿਖਾ ਦਈਏ। ਭੈਣਾਂ ਦੇ ਕਮੈਂਟ ਆ ਰਹੇ ਨੇ ਵੀ ਇਹਦਾ ਕੀ ਪ੍ਰਾਈਜ਼ ਹੈ ਜੀ, ਨਾਲੇ ਵੈਲਵਟ ਵਾਲੇ ਦਾ ਨਾਲੇ ਦੂਸਰੇ ਦਾ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ ਜੀ। ਦੂਸਰੇ ਸੂਟ ਰਹਿਣਗੇ ਜੀ ਆਪਣੇ ਕੋਲੇ ਰਾਮਟੈਕਸ ਦੇ ਵਿੱਚ ਮੈਚਿੰਗ ਸੂਟ ਨੇ, ਉਹ ਆਪਾਂ ਆਫਰ ਦੇ ਵਿੱਚ ਲਾਏ ਨੇ। ਉਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਹੈ, ਪਸ਼ਮੀਨੇ ਦਾ ਜਿਹੜਾ ਹੋਊਗਾ ਜੀ ਰਾਮਟੈਕਸ ਹੋਊਗਾ, ਸਟੈਂਪ ਦਿਖਾ ਕੇ ਕੱਪੜਾ ਦੇਵਾਂਗੇ ਜੀ ਆਪਾਂ ਤੁਹਾਨੂੰ। ਜੋ ਵੀ ਸੂਟ ਪਸੰਦ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਜੀ। ਸੂਟ ਉਹਨਾਂ ਲਈ ਹੀ ਰੱਖਿਆ ਜਾਊਗਾ ਜਿਨ੍ਹਾਂ ਲਈ ਪੇਮੈਂਟ, ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆ ਗਈ ਜੀ, ਜਾਂ ਜਿਨ੍ਹਾਂ ਦੇ ਆਪਣੇ ਕੋਲੇ ਆਰਡਰ ਚੱਲ ਰਹੇ ਨੇ। ਚਲੋ ਜੀ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਡੇਲੀ ਆਪਾਂ ਬਲੌਗ ਦੀ ਜਿਹੜੀ ਵੀਡੀਓ ਆ ਸ਼ਾਮ ਨੂੰ ਉਹ ਤੇ ਅਪਲੋਡ ਕਰਦੇ ਹਾਂ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਹਸਪ੍ਰੀਤ ਦਾ ਸੂਟ ਦਿਖਾਵਾਂਗੇ ਜਿਹੜਾ ਆਪਾਂ ਨੇ ਵੈਲਵਟ ਦਾ ਰੈਡੀ ਕੀਤਾ, ਬਲੈਕ ਕਲਰ ਹੈ ਇਹਦੇ ਵਿੱਚ। ਇਹ ਆਰੀ ਤੇ ਮਸ਼ੀਨ ਦਾ ਤੁਹਾਨੂੰ ਉਹਦੇ ਉੱਪਰ ਕੰਮ ਮਿਲੂਗਾ ਜੀ। ਇਸ ਤਰ੍ਹਾਂ ਸੈਂਟਰ ਪੈਨਲ ਨੇ, ਦੇਖੋ ਜੀ, ਇਸ ਤਰ੍ਹਾਂ ਇਹਦੇ ਉੱਪਰ ਸੈਂਟਰ ਪੈਨਲ ਬਣੇ ਹੋਏ ਨੇ। ਇਹ ਜਿਹੜੀ ਲਾਈਨ ਹੈਗੀ ਹੈ ਜੀ, ਇਹ ਕੱਲੀ ਆਰੀ ਦੀ ਹੈ। ਜਿਹੜਾ ਇਹਦੇ ਵਿੱਚ ਤੁਹਾਨੂੰ ਦੇਖੋ ਇਹ ਵਾਈਟ ਦਿਖ ਰਿਹਾ ਜੀ, ਆਫ ਵਾਈਟ, ਇਹ ਮਸ਼ੀਨ ਦਾ ਕੰਮ ਹੋਇਆ ਹੋਇਆ ਜੀ। ਜਿਹੜੀ ਇਹ ਵਾਲੀ ਲਾਈਨ ਹੈ ਇਹ ਆਰੀ ਦੀ ਮਿਲੂਗੀ ਤੁਹਾਨੂੰ। ਤੇ ਇਹਦੇ ਬਾਂਹ ਤੇ ਵੀ ਸੇਮ ਡਿਜ਼ਾਈਨ ਹੈ, ਇਹ ਨਹੀਂ ਹੈਗਾ ਵੀ ਕੱਲੀ ਇਹ ਲਾਈਨ ਹੋਊਗੀ। ਇਸ ਤਰ੍ਹਾਂ ਦੀ ਬੇਲ ਤੁਹਾਨੂੰ ਬਾਂਹ ਦੇ ਉੱਪਰ ਮਿਲੂਗੀ। ਵਧੀਆ ਗੋਲਡਨ ਆਪਾਂ ਨੇ ਜਿਹੜੀ ਹੈਗੀ ਹੈ ਪਾਈਪਿੰਗ ਲਾ ਕੇ ਗਲੇ ਨੂੰ ਸੂਟ ਆ ਜਿਹੜਾ ਸਟਿਚ ਕੀਤਾ ਹੋਇਆ। ਦੇਖੋ ਜੀ, ਇਸ ਤਰ੍ਹਾਂ ਆਪਾਂ ਸੂਟ ਆ ਜਿਹੜਾ ਪੇਸਟਿੰਗ ਪੱਟੀ ਵਧੀਆ ਗੋਲਡਨ ਵਾਲੀ ਟਿਸ਼ੂ ਲਾ ਕੇ ਸੂਟ ਰੈਡੀ ਕੀਤਾ। ਇਹਦੇ ਤੁਹਾਨੂੰ ਸਲਵਾਰ ਤੇ ਵੀ ਕੰਮ ਮਿਲੂਗਾ ਜੀ। ਦੇਖੋ, ਇਸ ਤਰ੍ਹਾਂ ਤੁਹਾਨੂੰ ਸਲਵਾਰ ਦੀ ਮੂਰੀ ਤੇ ਮਿਲੂਗਾ ਜੀ ਪੰਦਰਾਂ ਪੰਦਰਾਂ ਇੰਚ ਕੰਮ। ਦੇਖੋ, ਇਸ ਤਰ੍ਹਾਂ ਸਾਰੀ ਮੂਰੀ ਤੇ ਵੀ ਇਧਰੋਂ ਵੀ ਕੰਮ ਮਿਲੂਗਾ ਜੀ ਆਰੀ ਦਾ, ਤੇ ਇਸ ਤਰ੍ਹਾਂ ਇਹ ਵਾਲਾ ਮਿਲੂਗਾ। ਵੈਲਵਟ ਮਿਲੂਗੀ ਜੀ ਤੁਹਾਨੂੰ ਵਧੀਆ ਵਾਲੀ। ਦੇਖੋ, ਜੇ ਤੁਸੀਂ ਜ਼ਿਆਦਾ ਪਿਓਰ ਦੇ ਪਿਓਰ ਵਾਲੀ ਵੈਲਵਟ ਦੇ ਵਿੱਚ ਜਾਓਗੇ ਨਾ, ਫਿਰ ਤੁਹਾਨੂੰ ਉਹਦਾ ਰੇਟ ਆ ਜਿਹੜਾ ਕੋਸਟਲੀ ਪੈ ਜਾਊਗਾ। ਜੇ ਇਸ ਵੈਲਵਟ ਤੇ ਬਣਵਾਓਗੇ ਤਾਂ ਤੁਹਾਨੂੰ ਨਾਰਮਲ ਪਊਗਾ। ਕਿਉਂ ਅਸੀਂ ਇਹਨੂੰ ਜ਼ਿਆਦਾ ਪਿਓਰ ਦੇ ਵਿੱਚ ਤਾਂ ਨਹੀਂ ਬਣਵਾਇਆ ਜੀ, ਸਾਡੀ ਗੁੜੀਆ ਜਿਹੜੀ ਕੱਪੜੇ ਘੱਟ ਪਾਉਂਦੀ ਹੈ, ਇਹ ਬਸ ਪ੍ਰੋਗਰਾਮ ਫੰਕਸ਼ਨ ਦੀ ਪਾਉਂਦੀ ਹੈ, ਇਹ ਜ਼ਿਆਦਾ ਪੈਂਟਾਂ ਲੋਰਾਂ ਹੀ ਲਾਈਕ ਕਰਦੇ ਨੇ। ਇਹ ਪ੍ਰੋਗਰਾਮਾਂ ਤੇ ਵੀ ਅਸੀਂ ਹੁਣ ਲੜ ਲੜ ਕੇ ਪਾਉਣ ਲਾਏ ਨੇ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦਾ ਪਿਓਰ ਔਰਗੈਂਜਾ ਦਾ ਰੱਖਿਆ ਜੀ ਦੁਪੱਟਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਵੀ ਤੁਸੀਂ ਸੂਟ ਕਹੋਗੇ ਉਵੇਂ ਦਾ ਆਪਾਂ ਇਸ ਤਰ੍ਹਾਂ ਇਸ ਨੂੰ ਜਿਹੜੀ ਹੈਗੀ ਹੈ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ ਜੀ, ਜੇ ਤੁਹਾਡੇ ਪਸੰਦ ਹੈ ਤਾਂ ਇਹ ਸਕਰੀਨਸ਼ਾਟ ਲੈ ਕੇ ਸੂਟ ਹੈ ਜਿਹੜਾ ਬੁੱਕ ਕਰ ਸਕਦੇ ਹੋ।
ਇਹ ਸੂਟ ਤੁਹਾਨੂੰ ਵਿਦ ਦੁਪੱਟਾ ਵਿੱਚ ਸਾਰਾ ਵਰਕ ਹੋ ਗਿਆ ਜੀ, with velvet, without stitching, stitching ਵਿੱਚ ਨਹੀਂ ਹੋਊਗੀ ਜੀ। ਬਿਨਾਂ ਸਟਿਚਿੰਗ ਤੋਂ ਸੂਟ ਇਹ ਤੁਹਾਨੂੰ ਸਤਾਈ ਸੌ ਰੁਪਏ ਦੇ ਵਿੱਚ ਰੈਡੀ ਹੋ ਜਾਊਗਾ। ਸਲਵਾਰ ਤੇ ਵਰਕ ਤੇ ਸ਼ਰਟ ਤੇ ਵਰਕ ਵਿਦ ਦੁਪੱਟਾ, ਬਾਕੀ ਤੁਹਾਡੀ ਚੋਇਸ ਆ। ਜੇ ਤੁਸੀਂ ਕਿਸੇ ਹੋਰ ਕਲਰ ਤੇ ਕਰਵਾਉਣਾ ਤਾਂ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਚਲੋ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਆਪਣਾ ਸੂਟ। ਵੈਸੇ ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋਵੋਗੇ। ਦੇਖੋ ਜੀ, ਇਹ ਹੈਗਾ ਜੀ ਸਿਲਕ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ। ਇਹਦੇ ਨਾਲ ਜਰੀ ਦਾ ਹੀ ਕੰਮ ਹੋਇਆ ਹੈ ਇਕੱਲਾ, ਹੋਰ ਕੋਈ ਨਹੀਂ। ਸਾਰੇ ਕਮੀਜ਼ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਜਰੀ ਦੀਆਂ ਬੂਟੀਆਂ ਮਿਲਣਗੀਆਂ। ਇਸ ਤਰ੍ਹਾਂ ਆਪਾਂ ਨੇ ਇਹਨੂੰ ਗੋਲਡਨ ਪਾਈਪਿੰਗ ਲਾ ਕੇ, ਤੇ ਦੇਖੋ ਜੀ, ਇਹਦੇ ਤੁਹਾਨੂੰ ਗਲੇ ਤੇ ਤੇ ਬਾਂਹ ਤੇ ਵਰਕ ਮਿਲੂਗਾ ਜੀ। ਦੇਖੋ, ਗਲੇ ਤੇ ਇਸ ਤਰ੍ਹਾਂ ਮਿਰਰ ਵਰਕ ਦੇ ਨਾਲ ਸੂਟ ਆ ਜਿਹੜਾ ਰੈਡੀ ਕੀਤਾ ਤੇ ਬਾਂਹ ਤੇ ਇਹ ਵਾਲਾ ਕੰਮ ਮਿਲੂਗਾ। ਇਹੀ ਕੰਮ ਮਿਲੂਗਾ ਜੀ ਤੁਹਾਨੂੰ ਸਲਵਾਰ ਦੀ ਮੂਰੀ ਤੇ। ਦੇਖੋ, ਸਲਵਾਰ ਦੀ ਮੂਰੀ ਤੇ ਨਾ ਉੱਪਰ ਤੱਕ ਤੁਹਾਨੂੰ ਇਹ ਇਸ ਤਰ੍ਹਾਂ ਬੂਟੀਆਂ ਮਿਲਣਗੀਆਂ। ਇਹੀ ਕੰਮ ਤੁਹਾਨੂੰ ਸਲਵਾਰ ਦੀ ਮੂਰੀ ਤੇ ਮਿਲੂਗਾ ਜੀ। ਵਿੱਚ ਸੀਸੇ ਵਗੈਰਾ ਲਾ ਕੇ ਆਪਾਂ ਨੇ ਜਰੀ ਦੇ ਨਾਲ ਸੂਟ ਆ ਜਿਹੜਾ ਸਟਿਚ ਕੀਤਾ। ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਜੀ ਦੁਪੱਟਾ। ਥੋੜਾ ਜਿਹਾ ਦਾ ਕਲਰ ਪਤਾ ਕੀ ਹੈ, ਇਹਦੇ ਵਿੱਚ ਬਲੈਕ ਦੇ ਵਿੱਚ ਡਬਲ ਟੋਨ ਆ ਜਾਂਦੀ ਹੈ, ਨਹੀਂ ਤਾਂ ਆਪਾਂ ਕੰਟਰਾਸਟ ਕਰ ਲੈਂਦੇ ਹਾਂ, ਜਿਹੜਾ ਸੂਟ ਦੇ ਵਿੱਚ ਕਲਰ ਪਾਇਆ ਹੁੰਦਾ ਉਹਦੇ ਨਾਲ ਦਾ ਹੋ ਜਾਂਦਾ। ਪਰ ਇਹਦੇ ਵਿੱਚ ਜਰੀ ਸੀਗੀ ਤਾਂ ਕਰਕੇ ਮੈਨੂੰ ਮਸਟਰਡ ਕਰਨਾ ਪਿਆ। ਇਸ ਤਰ੍ਹਾਂ ਆਪਾਂ ਨੇ ਨਾਲ ਦੀ ਸੀਸੇ ਵਾਲੀ ਜਿਹੜੀ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਕੀਤੀ ਹੋਈ ਹੈ ਜੀ। ਇਹ ਤੁਹਾਨੂੰ ਵਿਦ ਦੁਪੱਟਾ ਪੈਂਤੀ ਸੌ ਦੇ ਵਿੱਚ ਰੈਡੀ ਹੋ ਜਾਏਗਾ ਜੀ ਸੂਟ। ਪਲੀਜ਼ ਇਹ ਕਲਰ ਦੇ ਜੇ ਤੁਸੀਂ ਸੂਟ ਰੈਡੀ ਕਰਵਾਉਣਾ ਤਾਂ ਜਲਦੀ ਕਨਫਰਮ ਕਰ ਲਓ। ਇਹ ਕਲਰ ਬਹੁਤ ਇੱਕ ਦੋ ਹੀ ਸੂਟ ਰਹਿ ਗਏ ਆਪਣੇ ਕੋਲੇ, ਹੈ ਨਹੀਂਗੇ, ਤਾਂ ਕਰਕੇ ਫਿਰ ਦਿੱਕਤ ਆਊਗੀ। ਦੇਖੋ ਜੀ, ਇਹ ਤੁਹਾਨੂੰ ਰੇਟ ਆਪਾਂ ਨੇ ਨਾਲ ਨਾਲ ਦੱਸ ਦਿੱਤਾ। ਚਲੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਰਾਮਟੈਕਸ ਦੇ ਸੂਟ। ਚਲੋ ਜੀ, ਇਹ ਮਿਲਣਗੇ ਤੁਹਾਨੂੰ ਮੈਚਿੰਗ ਸੂਟ ਨੇ, ਪ੍ਰਿੰਟ ਸ਼ਰਟਾਂ ਨੇ, ਪਲੇਨ ਸਲਵਾਰਾਂ ਨੇ ਰਾਮਟੈਕਸ ਦੇ ਪਸ਼ਮੀਨੇ ਦੇ ਵਿੱਚ। ਦੇਖੋ ਜੀ, ਸਟੈਂਪ ਲੱਗੀ ਮਿਲੂਗੀ ਕੱਪੜੇ ਦੇ ਉੱਪਰ। ਬਹੁਤ ਸੋਹਣੇ ਮਿੱਠੇ ਮਿੱਠੇ ਕਲਰ ਨੇ ਇਹਦੇ ਵਿੱਚ। ਕਲਰ ਹੈ ਜਿਹੜਾ ਉਹ ਵੀਡੀਓ ਦੇ ਵਿੱਚ ਸਹੀ ਆ ਰਿਹਾ। ਇਹ ਪੀਚ ਗਾਜ ਹੋਇਆ, ਥੋੜਾ ਜਿਹਾ ਔਰੇਂਜ ਪੀਚ ਜਿਹਾ ਕਲਰ ਹੈ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਕਲਰ ਇਹਦੇ ਵਿੱਚ ਕਾਫੀ ਨੇ, ਪ੍ਰਿੰਟ ਅਲੱਗ-ਅਲੱਗ ਰਹਿਣਗੇ ਜੀ। ਦੇਖੋ ਜੀ, ਇੱਕ ਕਲਰ ਇਹ ਆ ਗਿਆ, ਦੂਸਰਾ ਕਲਰ ਆ ਗਿਆ ਜਿਹਦੇ ਵਿੱਚ ਸਕਿਨ ਕਲਰ, ਬਹੁਤ ਸੋਹਣਾ ਸਰਦਾਰੀ ਕਲਰ ਹੈ। ਦੇਖੋ ਜੀ, ਰਾਮਟੈਕਸ ਦੀ ਫੈਬਰਿਕ ਮਿਲੂਗੀ ਤੁਹਾਨੂੰ। ਆਪਾਂ ਸਟੈਂਪ ਲੱਗੀ ਦਿਖਾ ਕੇ ਦੇਵਾਂਗੇ ਕੱਪੜਾ। ਦੇਖੋ ਜੀ, ਢਾਈ ਢਾਈ ਮੀਟਰ ਦੀ ਕੱਟ ਮਿਲੇਗੀ। ਸਕਿਨ ਕਲਰ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਪਹਿਲਾਂ ਇਹ ਸੂਟ ਆਪਾਂ ਨੇ ਜੀ ਪੰਦਰਾਂ ਪੰਦਰਾਂ ਸੌ ਦੇ ਵਿੱਚ ਸੇਲ ਪ੍ਰਾਈਜ਼, ਪੰਦਰਾਂ ਪੰਦਰਾਂ ਸੌ ਦੇ ਵਿੱਚ ਸੇਲ ਕੀਤੇ ਨੇ। ਹੁਣ ਆਪਾਂ ਇਹਨਾਂ ਦਾ ਰੇਟ ਰੱਖਿਆ ਜੀ ਤੇਰਾਂ ਸੌ ਅੱਸੀ ਰੁਪਏ। ਦੇਖੋ ਜੀ, ਰਾਮਟੈਕਸ ਇਹਨਾਂ ਦੇ ਲਾਸਟ ਆਫਰ ਹੈ ਜੀ, ਇਸ ਤੋਂ ਬਾਅਦ ਕੋਈ ਆਫਰ ਨਹੀਂ ਆਉਣਾ ਹਨਾ ਵੀ। ਇੱਕ ਇੱਕ ਵਾਰ ਆਪਾਂ ਆਫਰ ਦੀ ਵੀਡੀਓ ਪਾ ਚੁੱਕੇ ਹਾਂ। ਇਹ ਕਲਰ ਹੈਗਾ ਜੀ ਮਾਊਸ ਕਲਰ। ਦੇਖੋ, ਕਲਰ ਸਾਰੇ ਬਹੁਤ ਪਿਆਰੇ ਨੇ। ਰਾਮਟੈਕਸ ਦੀ ਤੁਹਾਨੂੰ ਪਸ਼ਮੀਨੇ ਦੀ ਜਿਹੜੀ ਸਲਵਾਰ ਦਾ ਪਸ਼ਮੀਨਾ ਉਹ ਵੀ ਰਾਮਟੈਕਸ ਦਾ ਮਿਲੂਗਾ ਜੀ, ਸ਼ਰਟ ਦਾ ਵੀ ਰਾਮਟੈਕਸ ਦਾ ਮਿਲੂਗਾ। ਇਹ ਕੰਪਨੀ ਵੱਲੋਂ ਮੈਚਿੰਗ ਹੈ, ਅਸੀਂ ਮੈਚਿੰਗ ਨਹੀਂ ਕੀਤੀ। ਤੁਹਾਨੂੰ ਪਤਾ ਜਿਹੜੀ ਕੰਪਨੀ ਵੱਲੋਂ ਮੈਚਿੰਗ ਹੁੰਦੀ ਹੈ ਜੀ, ਉਹ ਸੇਮ ਫੈਬਰਿਕ ਹੀ ਸਲਵਾਰ ਦੀ ਹੁੰਦੀ ਹੈ, ਸੇਮ ਫੈਬਰਿਕ ਹੀ ਸ਼ਰਟ ਦੀ ਹੁੰਦੀ ਹੈ। ਤਿੰਨ ਕਲਰ ਆ ਗਏ ਜੀ, ਚੌਥਾ ਕਲਰ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ।
ਲਾਈਟ ਪਰਪਲ ਜਿਹਾ ਕਲਰ ਹੈ, ਉਹ ਮਿੱਠਾ ਜਿਹਾ ਕਲਰ ਹੈ। ਦੇਖੋ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ, ਕਲਰ ਬਹੁਤ ਪਿਆਰੇ ਨੇ, ਸਰਦਾਰੀ ਲੁੱਕ ਹੈ। ਦੇਖੋ ਜੀ, ਤੇਰਾਂ ਸੌ ਅੱਸੀ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪੰਜਾਬ ਦੇ ਵਿੱਚ ਪਹੁੰਚ ਜਾਏਗਾ ਜੀ। ਚਾਰ ਕਲਰ ਆ ਗਏ ਜੀ। ਇਸ ਤੋਂ ਬਾਅਦ ਪੰਜਵਾਂ ਕਲਰ ਆ ਗਿਆ ਜੀ ਇਹਦੇ ਵਿੱਚ ਮਹਿੰਦੀ। ਦੇਖੋ ਕਿੰਨਾ ਪਿਆਰਾ ਕਲਰ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ ਮਹਿੰਦੀ ਕਲਰ। ਪੰਜ ਕਲਰ ਨੇ ਜੀ ਇਹਦੇ ਵਿੱਚ ਰਾਮਟੈਕਸ ਦੇ ਵਿੱਚ ਇਹ ਵਾਲੇ ਪ੍ਰਿੰਟ ਦੇ। ਦੂਸਰੇ ਪ੍ਰਿੰਟ ਦੇ ਆਪਾਂ ਤੁਹਾਨੂੰ ਕਲਰ ਦਿਖਾ ਦਿੰਦੇ ਹਾਂ। ਦੇਖੋ ਜੀ, ਦੂਸਰਾ ਪ੍ਰਿੰਟ ਆ ਗਿਆ ਜੀ ਇਹ ਵਾਲਾ। ਇਹ ਹੈਗਾ ਪੀਚ ਗਾਜਰੀ ਜਿਹੀ ਟੋਨ ਆ ਗਈ ਇਹਦੀ। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹ ਵੀ ਰਾਮਟੈਕਸ ਦਾ ਹੀ ਪਸ਼ਮੀਨਾ ਮਿਲੂਗਾ। ਇਹ ਸਾਰੇ ਫੈਬਰਿਕ ਹੈ ਜਿਹੜੀ ਆਪਾਂ ਰਾਮਟੈਕਸ ਦੀ ਦਿਖਾਵਾਂਗੇ। ਇੱਕ ਇਹ ਵਾਲਾ ਕਲਰ ਆ ਗਿਆ ਜੀ। ਬਿਨਾਂ ਲਾਈਨਿੰਗ ਤੋਂ ਆਰਾਮ ਨਾਲ ਤੁਸੀਂ ਰੈਡੀ ਕਰ ਸਕਦੇ ਹੋ। ਜਿਵੇਂ ਹੁਣ ਬਾਹਰਲਾ ਕਸਟਮਰ ਹੈ ਨਾ, ਉਹ ਤਾਂ ਲਾਈਨਿੰਗ ਨੂੰ ਲਾਈਕ ਕਰਦਾ, ਉਹ ਤਾਂ ਇਹ ਲਾਈਨਿੰਗ ਲਗਾ ਕੇ ਬਣਾਉਂਦੇ ਨੇ ਹਨਾ। ਬਾਕੀ ਜਿਹੜੇ ਇੰਡੀਆ ਵਾਲੀਆਂ ਭੈਣਾਂ ਨੇ ਉਹ ਘੱਟ ਲਾਈਕ ਕਰਦੇ ਨੇ। ਦੇਖੋ ਜੀ, ਦੂਸਰਾ ਕਲਰ ਆ ਗਿਆ ਇਹ ਪ੍ਰਿੰਟ ਦੇ ਵਿੱਚ ਪਿਸਤਾ ਕਲਰ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਇਹ ਵੀ ਰਾਮਟੈਕਸ ਦੀ ਫੈਬਰਿਕ ਹੈ ਸਾਰੀ। ਇਹ ਹੈਗਾ ਬਲੂ ਕਲਰ। ਇਹ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਸਿੰਗਲ ਕਲਰ ਹੀ ਰਹਿ ਗਿਆ। ਦੇਖੋ ਜੀ, ਦੇਖੋ ਜੀ, ਇਸ ਤਰ੍ਹਾਂ ਦਾ ਨੇਵੀ ਬਲੂ ਕਲਰ ਹੈ, ਮੋਰ ਪੰਖੀ ਜੀ ਟੋਨ ਤੇ। ਦੇਖੋ ਜੀ, ਕੋਈ ਇਹ ਤੇ ਬੁਰ ਨਹੀਂ ਆਊਗਾ ਜੀ। ਮੈਂ ਖੁਦ ਰਾਮਟੈਕਸ ਦੇ ਸੂਟ ਪ੍ਰਿੰਟਡ ਤੇ ਪਸ਼ਮੀਨੇ ਦੇ ਪਲੇਨ ਵਰਕ ਕਰਵਾਇਆ ਹੋਇਆ, ਜਿਹੜੇ ਖੁਦ ਪਾਏ ਹੋਏ ਨੇ। ਆਰਾਮ ਨਾਲ ਰਾਤ ਨੂੰ ਕਿਵੇਂ ਮਰਜ਼ੀ ਪਾ ਕੇ ਪਾਓ, ਕੋਈ ਬੁਰ ਨਹੀਂ ਆਉਂਦਾ। ਇਹ ਵਾਲਾ ਕਲਰ ਵੀ ਤੁਹਾਨੂੰ ਰਾਮਟੈਕਸ ਦੇ ਵਿੱਚ ਮਿਲੂਗਾ ਜੀ। ਇਹਦਾ ਵੀ ਇੱਕੋ ਹੀ ਸਿੰਗਲ ਪੀਸ ਰਹਿ ਗਿਆ ਇਸ ਡਿਜ਼ਾਈਨ ਦੇ ਵਿੱਚ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਲਓ ਸਕਰੀਨਸ਼ਾਟ, ਆਪਣਾ ਸੂਟ ਹੈ ਜਿਹੜਾ ਬੁੱਕ ਕਰੋ। ਮੈਂ ਤੁਹਾਨੂੰ ਦੱਸ ਦਿੱਤਾ, ਸੂਟ ਭੈਣ ਲਈ ਉਸੇ ਲਈ ਰੱਖਿਆ ਜਾਊਗਾ ਜੀ ਜਿਹੜੀ ਪੇਮੈਂਟ ਕੀਤੀ ਹੋਊਗੀ ਜਾਂ ਜਿਹਦੇ ਆਰਡਰ ਚੱਲਦੇ ਨੇ। ਦੋ ਪ੍ਰਿੰਟ ਇਹਦੇ ਵਿੱਚ ਇਹ ਵਾਲੇ ਆ ਗਏ ਜੀ। ਦੇਖੋ ਜੀ, ਇਹ ਵੀ ਲਾਈਟ ਜਿਹੇ ਕਲਰ ਨੇ, ਬਹੁਤ ਸੋਹਣੇ ਸਰਦਾਰੀ। ਦੇਖੋ ਜੀ, ਇਹਦੇ ਵਿੱਚ ਦੂਸਰਾ ਕਲਰ ਹੈਗਾ ਜੀ ਲੈਮਨ ਕਲਰ। ਬਹੁਤ ਪਿਆਰੇ ਕਲਰ ਨੇ। ਇਹ ਵੀ ਰਾਮਟੈਕਸ ਤੇ ਜਿਹੜੇ ਮੈਂ ਤੁਹਾਨੂੰ ਪ੍ਰਿੰਟਡ ਸੂਟ ਦਿਖਾਏ ਨੇ ਜੀ, ਦੇਖੋ ਸਟੈਂਪ ਲੱਗੀ ਹੋਊਗੀ, ਤੁਹਾਡੇ ਕੋਲ ਸੂਟ ਪਹੁੰਚ ਗਿਆ ਤਾਂ ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋ। ਵੈਸੇ ਮੈਂ ਦਿਖਾ ਵੀ ਦਿੱਤੀ ਹੈ, ਰਾਮਟੈਕਸ ਦੇ ਹੀ ਜਿਹੜੀ ਹੈਗੀ ਹੈ ਫੈਬਰਿਕ ਰਹੂਗੀ। ਚਲੋ ਜੀ, ਮੈਂ ਤੁਹਾਨੂੰ ਪ੍ਰਿੰਟਡ ਸੂਟ ਦਸ ਤੋਂ ਬਾਰਾਂ ਦਿਖਾ ਦਿੱਤੇ ਨੇ। ਬਾਕੀ ਆਪਣੇ ਜਿਹੜੇ ਸੂਟ ਹੈਗੇ ਨੇ ਵਰਕ ਵਾਲੇ, ਮੇਰੇ ਤੇ ਬੇਟੀ ਦਾ ਰੈਡੀ ਕੀਤਾ ਹੋਇਆ, ਉਹ ਵੀ ਤੁਹਾਨੂੰ ਦਿਖਾ ਦਿੱ ਉਹ ਵੀ ਤੁਹਾਨੂੰ ਦਿਖਾ ਦਿੱਤੇ ਨੇ। ਜੇ ਤੁਸੀਂ ਉਵੇਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਜਲਦੀ ਜਲਦੀ ਆਰਡਰ ਬੁੱਕ ਕਰ ਲਓ ਜੀ। ਬਹੁਤ ਖਿੱਚ ਦਾ ਕੰਮ ਹੋਇਆ ਪਿਆ ਹੈ ਨਾ, ਫਿਰ ਵਾਰੀ ਲੱਗ ਜਾਂਦੀ ਹੈ। ਤੇ ਬਾਕੀ ਪ੍ਰਿੰਟਡ ਸੂਟਾਂ ਦੇ ਵਿੱਚੋਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਬੁੱਕ ਕਰ ਸਕਦੇ ਹੋ ਜੀ। ਪਤਾ ਕੀ ਹੈ, ਹੁਣ ਸ਼ੌਪ ਤੋਂ ਵੀ ਖਤਮ ਹੋ ਗਏ ਜੀ, ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਲਿਆਂਦਿਆਂ ਨੂੰ।
ਤੇ ਤਾਂ ਕਰਕੇ ਹਨਾ ਵੀ ਜਿੰਨੇ ਕਲਰ ਆਪਣੇ ਸੇਲ ਹੋ ਗਏ ਠੀਕ ਆ। ਤੇ ਹੁਣ ਇਹ ਆਪਾਂ ਨੇ ਆਫਰ ਦੇ ਵਿੱਚ ਰੱਖੇ ਨੇ, ਤੇਰਾਂ ਸੌ ਅੱਸੀ ਰੁਪਏ ਦੇ ਵਿੱਚ ਤੁਹਾਡੇ ਸੂਟ ਆ ਜਿਹੜਾ ਘਰ ਤੱਕ ਪਹੁੰਚ ਜਾਏਗਾ ਜੀ। ਕੋਈ ਸ਼ਿਪਿੰਗ ਚਾਰਜਸ ਨਹੀਂ ਹੋਊਗਾ। ਆਰਾਮ ਨਾਲ ਤੁਸੀਂ ਕਿਤੋਂ ਫੜਨਾ ਨਹੀਂ ਤੁਸੀਂ ਨੇ, ਘਰੇ ਬੈਠਿਆਂ ਨੂੰ ਤੁਹਾਨੂੰ ਸੂਟ ਮਿਲੂਗਾ ਜੀ। ਚਲੋ ਜੀ, ਕਲਰ ਇੱਕ ਤੋਂ ਇੱਕ ਪਿਆਰੇ ਨੇ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੇਰੇ ਰੰਗ, ਡਿਜ਼ਾਈਨ, ਸੂਟ, ਪ੍ਰਿੰਟ ਕਿਵੇਂ ਲੱਗੇ। ਕਰ ਦਿਓ ਜੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ। ਤੇ ਚਲੋ ਜੀ, ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।